ਮੇਰੇ ਪਿੱਛੇ ਬਿਲਕੁਲ ਦੇਖੋਗੇ ਇੱਕ ਕਾਲੀ ਵੇਈਂ ਹੈ ਔਰ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਬਿਆਸ ਦਰਿਆ ਸਿਰਫ ਇਸ ਤੋਂ ਅੱਧਾ ਕਿਲੋਮੀਟਰ ਦੂਰ ਹੈ।
ਜਿੱਥੇ ਆਪਾਂ ਖੜੇ ਆ ਇਸ ਟਾਈਮ, ਇਹ ਉਹ ਜਗ੍ਹਾ ਵਾ ਜੀ, ਭਾਵੇਂ ਬਿਆਸ ਦਰਿਆ ਕਿਤੇ ਵੀ ਟੁੱਟ ਜੇ, ਸਤਲੁਜ ਕਿਤੇ ਵੀ ਟੁੱਟ ਜੇ, ਪਾਣੀ ਸਾਰਾ ਇੱਥੇ ਆਣ ਕੇ ਇਕੱਠਾ ਹੁੰਦਾ। ਇਸ ਕਰਕੇ ਸਾਨੂੰ ਤਾਂ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਪੈਂਦੀ ਹੈ। ਤੇ ਹੜ੍ਹਾਂ ਦੀ ਮਾਰ ਕਰਕੇ ਹੁਣ ਇੱਥੇ ਤੁਸੀਂ ਪਹੁੰਚੇ ਆ, ਵੇਖਿਆ ਕਿੱਦਾਂ ਦੇ ਰਸਤੇ ਆ, ਬਹੁਤ ਜ਼ਿਆਦਾ ਔਖਿਆਈ ਹੁੰਦੀ ਆ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ।
ਜੇ ਉਹ ਬੰਨ ਨਹੀਂ ਲੱਗੇ ਤਾਂ ਉਹਦਾ ਪ੍ਰਭਾਵ ਕੀ ਹੋਏਗਾ?
ਉਹਦਾ ਪ੍ਰਭਾਵ ਉਹ ਸਾਰਾ ਪਾਣੀ ਖਿੱਲਰ ਕੇ ਸਾਰੇ ਇੱਧਰ ਆਲੀ ਕਲਾਂ ਤੱਕ, ਆਲੀ ਤੇ ਇੱਧਰ ਨੂੰ ਦਾਰੇਵਾਲ ਤੱਕ, ਬੰਨਾ ਤੱਕ, ਭਰਵਾਣੇ ਤੱਕ ਸਾਰੇ ਮਾਰ ਕਰਦਾ ਜੀ।
ਸੰਗਤ ਕਹਿ ਰਹੇ ਹੋ, ਪ੍ਰਸ਼ਾਸਨ ਨਹੀਂ ਹੈ?
ਨਹੀਂ, ਪ੍ਰਸ਼ਾਸਨ ਨਹੀਂ, ਸੰਗਤ ਤਾਂ ਕਹਿ ਰਹੇ ਹਾਂ ਕਿ ਅਸੀਂ ਇੱਕ ਦੂਜੇ ਨਾਲ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਹਾਂ, ਪ੍ਰਸ਼ਾਸਨ ਇੱਥੇ ਕੋਈ ਨਹੀਂ ਪਹੁੰਚ ਰਿਹਾ ਜੀ।
ਬਿਲਕੁਲ ਨਹੀਂ।
ਨਾ ਜੀ, ਸਾਨੂੰ ਤਾਂ ਸਮਝ ਲਓ ਕਿ ਗਿਣਦੇ ਹੀ ਨਹੀਂ ਗੇ ਪ੍ਰਸ਼ਾਸਨ ਕੀ, ਇੱਥੇ ਪੱਕੀਆਂ ਸੜਕਾਂ ਤੱਕ ਹੀ ਆਉਂਦੇ ਆ, ਇੱਧਰ ਕੱਚੇ ਅੱਗੇ ਪੁੱਛਦੇ ਕੋਈ ਨਹੀਂ ਗੀ।
ਜਿਹੜੀ ਨਾ ਟਰੈਕਟਰ ਦੇ ਸ਼ਾਟ ਮੰਨ ਲਓ ਕਿ ਅਸੀਂ ਤੁਹਾਨੂੰ ਉਹ ਵੀਡੀਓ ਦਿਖਾਵਾਂਗੇ ਕਿ ਕਿਸ ਤਰ੍ਹਾਂ ਇੱਥੇ ਪਹੁੰਚਣਾ ਪਿਆ।
ਸਾਨੂੰ ਤਾਂ ਉਹ ਗੱਲ ਆ ਵੀ ਜਿਵੇਂ ਕਦੇ ਬਿਆਸ ਮਾ ਸਤਲੁਜ ਮਾਰ ਦਿੰਦਾ, ਕਦੇ ਵੇਈਂ, ਤੇ ਬਿਆਸ ਤਾਂ ਇੱਧਰੋਂ ਚਲੋ ਸਾਡੇ ਨਾਲ ਲੱਗਦਾ, ਇਹ ਤਾਂ ਉਛਲ ਕੇ ਲੋਕਾਂ ਦੀਆਂ ਪੈਲੀਆਂ 'ਚ ਜਿਹੜਾ ਆ ਕੇ ਤਬਾਹੀ ਮਚਾਉਂਦਾ ਹੀ ਮਚਾਉਂਦਾ। ਜਿਹੜੀ ਆਪਾਂ ਜਗ੍ਹਾ ਤੇ ਖੜੇ ਆ, ਉਦੋਂ ਇਹ ਰਾਣਾ ਜੀ ਨੇ ਇੱਕ ਨਾ ਬੰਨ ਚ ਪਾੜ ਪਵਾ ਕੇ ਤੇ ਉਹਨੂੰ ਪਾਣੀ ਨੂੰ ਉਹਨਾਂ ਨੇ ਸਾਰਿਆਂ ਨੇ ਇਸ ਜਗ੍ਹਾ ਤੇ ਲਿਆਂਦਾ ਸੀ। ਇਹ ਉਹ ਜਗ੍ਹਾ ਜਿੱਥੇ ਉਦੋਂ ਰਾਣਾ ਜੀ ਵੱਲੋਂ ਤੋੜ ਪਾ ਕਰਕੇ ਤੇ ਇਸ ਜਗ੍ਹਾ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਸੀ। ਤੇ ਮੈਂ ਉਸ ਟਾਈਮ ਵੀ, ਮੇਰਾ ਅੱਜ ਵੀ ਮੀਡੀਆ ਦੇ ਵਿੱਚ ਵੀ, ਆਪਣੇ ਫੇਸਬੁੱਕ ਅਕਾਊਂਟ ਤੇ ਵੀ ਇਹ ਪਿਆ, ਮੈਂ ਉਦੋਂ ਵੀ ਰਾਣਾ ਜੀ ਦਾ ਵੀ ਮੈਂ ਮੈਂ ਕਿਹਾ ਰਾਜਨੀਤੀ ਨਾ ਕਰੋ ਇਹਦੇ ਤੇ। ਤੇ ਜਦੋਂ ਤੋਂ ਅਸੀਂ ਇੱਥੇ ਜਨਮ ਲਿਆ, ਮੇਰੀ ਅੱਜ ਉਮਰ ਆ ਜਿੰਨੀ, ਅਸੀਂ ਤੇ ਅਠਾਸੀ ਵਾਲੇ ਹੜ੍ਹ ਤੋਂ ਲੈ ਕੇ ਹੁਣ ਤੱਕ ਇੱਥੇ ਅਨੇਕਾਂ ਹੀ ਪਾਣੀ ਆਏ ਵੇਖੇ ਆ, ਅਨੇਕਾਂ ਵਾਰੀ ਫਸਲ ਮਰੀ ਆ, ਤੇ ਸਾਡੇ ਲੋਕਾਂ ਨੂੰ ਵੀ ਬਾਹਲਾ ਕੋਈ ਆਸ ਨਹੀਂ ਗੀ ਹੈਗੀ ਇਹਨਾਂ ਪ੍ਰਸ਼ਾਸਨ ਤੇ। ਹੁਣ ਜੇ ਇਹਦੀ ਫੈਕਟਰੀ ਨੂੰ ਤਬਾਹ ਕਰ ਦਿੱਤਾ ਜਾਵੇ ਰਾਣੇ ਦੀ ਨੂੰ, ਤੇ ਇਹ ਵੀ ਨਾਲ ਤਬਾਹ। ਇਸ ਕਰਕੇ ਜੇ ਸਾਡੀਆਂ ਫਸਲਾਂ ਹੀ ਖਤਮ ਹੋ ਗਈਆਂ ਤੇ ਇਕੱਲੇ ਘਰਾਂ ਨੂੰ ਅਸੀਂ ਕੀ ਕਰਨਾ?
ਕਿੰਨੇ ਚਿਰ ਤੋਂ ਰਾਣਾ ਜੀ ਇੱਥੋਂ ਐਮਪੀ ਵੀ ਬਣੇ ਆ, ਐਮਐਲਏ ਵੀ ਆ ਕਪੂਰਥਲੇ ਤੋਂ, ਇੱਥੋਂ ਵੀ ਇੰਦਰ ਪ੍ਰਤਾਪ ਆ। ਉਹ ਕਹਿੰਦੇ ਸੀ ਸਾਡੀ ਸਰਕਾਰ ਆਊਗੀ ਤੇ ਅਸੀਂ ਇਹਦਾ ਹੱਲ ਕਰਾਂਗੇ। ਠੀਕ ਆ, ਅੱਗੇ ਕਿਉਂ ਨਹੀਂ ਕੀਤਾ? ਸਾਡੇ ਨਾ ਪਿੰਡ ਦੇ ਵਿੱਚੋਂ ਕਿਸੇ ਨੇ ਮਤਲਬ ਆਪਦੇ ਘਰ ਲਈ ਮਤ ਗਰੀਬ ਬੰਦਿਆਂ ਨੇ ਕੋਈ ਦੋ ਰੇੜੇ ਚਾਰ ਰੇੜੇ ਰੇਤਾ ਦੀ ਕੱਢ ਲਏ ਤੇ ਇਹ ਸੱਜਣ ਸਿੰਘ ਹੈ ਇੱਥੇ ਸਾਡੇ ਹਲਕਾ ਇੰਚਾਰਜ, ਇਹਨੇ ਉਹਨਾਂ ਨੂੰ ਲੱਖ ਲੱਖ ਰੁਪਏ ਜੁਰਮਾਨਾ ਪਵਾਇਆ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਔਰ ਹਰੇਕ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਚਾਹੇ ਹੁਸ਼ਿਆਰਪੁਰ ਹੋਵੇ, ਚਾਹੇ ਨਵਾਂ ਸ਼ਹਿਰ ਹੋਵੇ, ਚਾਹੇ ਜਲੰਧਰ, ਚਾਹੇ ਕਪੂਰਥਲਾ, ਚਾਹੇ ਲੁਧਿਆਣਾ ਤੇ ਚਾਹੇ ਘੱਗਰ ਦੇ ਨਾਲ ਦਾ ਇਲਾਕਾ ਪਟਿਆਲੇ ਦਾ, ਹਰੇਕ ਜਗ੍ਹਾ ਦੇ ਜੋ ਮੰਡ ਦੇ ਲੋਕ ਨੇ ਉਹਨਾਂ ਨੂੰ ਚਿੰਤਾ ਜਿਹੜੀ ਇਹੀ ਹੈ ਕਿ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਨਾ ਆ ਜਾਵੇ, ਉਹਨਾਂ ਦੀ ਫਸਲਾਂ ਨਾ ਡੁੱਬ ਜਾਣ। ਇਸ ਸਮੇਂ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਹ ਪਿੰਡ ਦਾ ਨਾਂ ਫੱਤੇਵਾਲਾ ਹੈ। ਫੱਤੇਵਾਲਾ ਉਸ ਜਗ੍ਹਾ ਦੇ ਉੱਪਰ ਹੈ ਜਿੱਥੇ ਕਾਲੀ ਵੇਈਂ ਵਗਦੀ ਹੈ। ਮੇਰੇ ਪਿੱਛੇ ਬਿਲਕੁਲ ਦੇਖੋਗੇ ਤਾਂ ਇਹ ਕਾਲੀ ਵੇਈਂ ਹੈ ਔਰ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਬਿਆਸ ਦਰਿਆ ਸਿਰਫ ਇਸ ਤੋਂ ਅੱਧਾ ਕਿਲੋਮੀਟਰ ਦੂਰ ਹੈ ਔਰ ਜੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸਤਲੁਜ ਦਰਿਆ ਉਹ ਵੀ ਇੱਥੇ ਆ ਕੇ ਹੀ ਤਕਰੀਬਨ ਅੱਧਾ ਕਿਲੋਮੀਟਰ ਜਾਂ ਇੱਕ ਕਿਲੋਮੀਟਰ ਦੂਰ ਦੇ ਉੱਪਰ ਬਿਆਸ ਦੇ ਨਾਲ ਮਿਲਦਾ ਔਰ ਇਹ ਦੋਨੇ ਬਿਆਸ ਔਰ ਸਤਲੁਜ ਔਰ ਉਸ ਤੋਂ ਬਾਅਦ ਕਾਲੀ ਵੇਈਂ, ਇਹਨਾਂ ਦਾ ਜਿਹੜਾ ਅ, ਸੁਮੇਲ ਜਿਹੜਾ ਇਸ ਜਗ੍ਹਾ ਤੇ ਬਿਲਕੁਲ ਨਜ਼ਦੀਕ ਹੁੰਦਾ ਹੈ। ਔਰ ਅ, ਜਦੋਂ ਵੀ ਗੱਲ ਕੀਤੀ ਜਾਵੇ ਬਿਆਸ ਚੜੇ ਚਾਹੇ ਸਤਲੁਜ ਚੜੇ, ਨੁਕਸਾਨ ਇਹਨਾਂ ਕਈ ਪਿੰਡਾਂ ਦਾ ਹੁੰਦਾ। ਹਰੇਕ ਵਾਰ ਦੀ ਇਹ ਕਹਾਣੀ ਜਿਹੜੀ ਇਹਨਾਂ ਪਿੰਡਾਂ ਦੀ ਹੈ। ਇਸ ਵਾਰ ਇਸ ਤੋਂ ਕੁਝ ਦੂਰੀ ਦੇ ਉੱਪਰ ਜਿਹੜਾ ਬੰਨ ਆ, ਜਿਹਨੂੰ ਅਸੀਂ ਆਰਜੀ ਬੰਨ ਕਹਿੰਦੇ ਆ, ਉਹ ਟੁੱਟਿਆ ਤੇ ਆਪਾਂ ਪਿਛਲੀ ਸਟੋਰੀ ਦੇ ਵਿੱਚ ਦੇਖਿਆ ਕਿ ਲੋਕ ਜਿਹੜੇ ਆ ਉਹ ਟਰੈਕਟਰ ਲਗਾ ਕੇ ਆਪਣਾ ਜਿਹੜਾ ਖੇਤਾਂ ਦੇ ਵਿੱਚ ਜੋ ਪਾਣੀ ਵੜਿਆ ਉਹਨੂੰ ਕੱਢ ਰਹੇ ਆ। ਲੇਕਿਨ ਪ੍ਰਸ਼ਾਸਨ ਦਾ ਰੋਲ ਕੀ ਹੈ, ਇਹ ਲੋਕਾਂ ਦੀ ਜ਼ਬਾਨੀ ਸੁਣ ਲਿਆ। ਹੁਣ ਆਪਾਂ ਇੱਥੇ ਹੋਰ ਲੋਕਾਂ ਨਾਲ ਗੱਲ ਕਰਾਂਗੇ। ਸਾਡੇ ਨਾਲ ਇੱਥੇ ਅ, ਮੌਜੂਦ ਹੈਗੇ ਵੀਰ ਜੀ ਨੇ ਔਰ ਉਹਨਾਂ ਨਾਲ ਕਰਨ ਜਿਹੜੇ ਅਕਾਲੀ ਆਗੂ ਵੀ ਹੈ, ਨੌਜਵਾਨ ਆਗੂ ਆ ਔਰ ਇੱਥੋਂ ਦੀਆਂ ਜਿਹੜੀਆਂ ਹੜ੍ਹਾਂ ਦੀਆਂ ਮਾਰਾਂ ਵਾ ਇਹਨਾਂ ਨੇ ਵੀ ਜੰਮਦੇ ਤੋਂ ਲੈ ਕੇ ਹੁਣ ਤੱਕ ਦੇਖੀਆਂ ਵਾ। ਸਭ ਤੋਂ ਪਹਿਲਾਂ ਗੱਲ ਕਰਦੇ ਭਾਜੀ, ਤੁਹਾਡਾ ਪਿੰਡ ਔਰ ਇੱਥੇ ਜੋ ਜੋ ਇਫੈਕਟ ਜਿੱਦਾਂ ਮੈਂ ਦੱਸਿਆ ਕੀ ਕੀ ਹੈਗਾ, ਕੀ ਜਾਣਕਾਰੀ?
ਵੇਖੋ ਜੀ, ਜਿੱਥੇ ਆਪਾਂ ਖੜੇ ਆ ਇਸ ਟਾਈਮ, ਇਹ ਉਹ ਜਗ੍ਹਾ ਵਾ ਜੀ, ਭਾਵੇਂ ਬਿਆਸ ਦਰਿਆ ਕਿਤੇ ਵੀ ਟੁੱਟ ਜੇ, ਸਤਲੁਜ ਕਿਤੇ ਵੀ ਟੁੱਟ ਜੇ, ਪਾਣੀ ਸਾਰਾ ਇੱਥੇ ਆਣ ਕੇ ਇਕੱਠਾ ਹੁੰਦਾ। ਇਸ ਕਰਕੇ ਸਾਨੂੰ ਤਾਂ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਰਹਿੰਦੀ ਹੈ। ਅਸੀਂ ਤਾਂ ਅੱਜ ਕੱਲ੍ਹ ਹੜ੍ਹਾਂ ਦੇ ਜਦੋਂ ਬਣ ਜਾਂਦੀ ਸਿਚੁਏਸ਼ਨ, ਦਾਣੇ ਦੂਣੇ ਵੀ ਕੋਠਿਆਂ ਤੇ ਕੱਢ ਕੇ ਰੱਖਦੇ ਕਿ ਬਹੁਤ ਜ਼ਿਆਦਾ ਔਖੇ ਆ ਜੀ ਇੱਥੇ ਇਸ ਟਾਈਮ।
ਠੀਕ ਹੈ, ਕਿੰਨੇ ਕੁ ਲੋਕ ਜਿਹੜੇ ਆ ਜਾਂ ਜੇ ਆਪਾਂ ਕਹਿੰਦੇ ਜਦੋਂ ਬੰਨ ਤੇ ਅ, ਪਾਣੀ ਆ ਜਾਂਦਾ, ਕੋਈ ਵੀ ਦਰਿਆ ਸਤਲੁਜ ਦਾ ਆ ਜਾਵੇ, ਬਿਆਸ ਦਾ ਆ ਜਾਵੇ, ਕਿੰਨੀ ਕੁ ਆਬਾਦੀ ਜਿਹੜੀ ਪ੍ਰਭਾਵਿਤ ਹੁੰਦੀ?
ਆਬਾਦੀ ਇੱਥੇ ਤੁਸੀਂ ਵੇਖ ਕੇ ਚੱਲੋ ਕਿ ਬਹੁਤ ਪਿੰਡ ਪੈ ਜਾਂਦੇ ਆ ਤੇ ਆਬਾਦੀ ਲਾ ਲਓ ਕਿ ਤੁਸੀਂ ਤਿੰਨ ਚਾਰ ਹਜ਼ਾਰ ਕਿ ਆਪਣਾ ਲਾ ਕੇ ਚੱਲੋ ਬੰ- ਹੁੰਦਾ ਹੀ ਹੈ, ਇੱਥੇ ਬੈਕਾਂ ਬਹੁਤ ਪੈ ਜਾਂਦੀਆਂ ਜੀ।
ਹੂੰ।
ਤੇ ਹੜ੍ਹਾਂ ਦੀ ਮਾਰ ਕਰਕੇ ਹੁਣ ਇੱਥੇ ਤੁਸੀਂ ਪਹੁੰਚੇ ਆ, ਵੇਖਿਆ ਕਿੱਦਾਂ ਦੇ ਰਸਤੇ ਆ, ਬਹੁਤ ਜ਼ਿਆਦਾ ਔਖਿਆਈ ਹੁੰਦੀ ਆ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਆਪਾਂ ਨੂੰ।
ਹੁਣ ਇਸ ਟਾਈਮ ਜਿੱਦਾਂ ਉਹ ਦੱਸ ਰਹੇ ਸੀ ਕਿ ਕੋਈ ਬੰਨ ਵੀ ਇੱਥੇ ਆਰਜੀ ਟੁੱਟਾ ਪਿਆ।
ਹਾਂਜੀ, ਉਹ ਬਿਆਸ ਦਰਿਆ ਦੇ ਕੰਢੇ ਤੋਂ ਟੁੱਟਾ ਹੋਇਆ ਜੀ। ਉਹਨੂੰ ਆਪ ਹੀ ਰਲ ਮਿਲ ਕੇ ਸਾਰੀਆਂ ਸੰਗਤਾਂ ਨੇ ਆਪਦੇ ਇਸੇ ਪਿੰਡ ਦੇ ਸਾਹਮਣੇ ਹੀ ਪੈ ਜਾਂਦਾ ਜੀ, ਗੁੱਦੇ ਆਪਣੇ ਫਤਿਆਲ ਦੇ ਸਾਹਮਣੇ ਹੀ ਵਿਚਕਾਰ ਪੈ ਜਾਂਦਾ।
ਕਿਹੜੇ ਕਿਹੜੇ ਪਿੰਡ?
ਉਹ ਇੱਕ ਵਾਰੀ ਟੁੱਟ ਗਿਆ, ਦੋ ਵਾਰੀ ਟੁੱਟ ਗਿਆ, ਸੰਗਤਾਂ ਨੇ ਆਪ ਹੀ ਰਲ ਮਿਲ ਕੇ ਆਪਦੇ ਸਹਿਯੋਗ ਨਾਲ ਹੀ ਬੰਨਿਆ ਉਹਨੂੰ।
ਉਹ ਆਰਜੀ ਬੰਨ?
ਹਾਂਜੀ, ਆਰਜੀ ਬੰਨ ਜੀ।
ਲੋਕਾਂ ਨੂੰ ਲਾਇਆ ਹੋਇਆ?
ਹਾਂਜੀ ਹਾਂਜੀ।
ਪ੍ਰਸ਼ਾਸਨ ਦਾ ਕੋਈ ਰੋਲ ਨਹੀਂ?
ਨਹੀਂ, ਪ੍ਰਸ਼ਾਸਨ ਦਾ ਇੱਥੇ ਨਾ ਕੋਈ ਅੱਜ ਤੱਕ ਕੋਈ ਰੋਲ ਹੈਗਾ, ਨਾ ਕੋਈ ਪਹੁੰਚਿਆ ਅਜੇ ਤੱਕ। ਇਹ ਆਪ ਹੀ ਸਾਰੀਆਂ ਸੰਗਤਾਂ ਰਲ ਮਿਲ ਕੇ ਕਰ ਰਹੀਆਂ ਜੀ।
ਜੇ ਉਹ ਬੰਨ ਨਹੀਂ ਲੱਗੇ ਤਾਂ ਉਹਦਾ ਪ੍ਰਭਾਵ ਕੀ ਹੋਏਗਾ?
ਉਹਦਾ ਪ੍ਰਭਾਵ ਉਹ ਸਾਰਾ ਪਾਣੀ ਖਿੱਲਰ ਕੇ ਸਾਰੇ ਇੱਧਰ ਆਲੀ ਕਲਾਂ ਤੱਕ, ਆਲੀ ਤੇ ਇੱਧਰ ਨੂੰ ਦਾਰੇਵਾਲ ਤੱਕ, ਬੰਨਾ ਤੱਕ, ਭਰੋਣੇ ਤੱਕ ਸਾਰੇ ਮਾਰ ਕਰਦਾ ਜੀ ਫਿਰ ਇਹ।
ਉਹ ਪਾਣੀ ਸਤਲੁਜ ਦੇ ਬੰਨਾਂ ਨੂੰ ਅਹ, ਪ੍ਰਭਾਵਿਤ ਕਰੇਗਾ ਜਾਂ ਬਿਆਸ ਦੇ ਨੂੰ ਕਰੇਗਾ ਜਾਂ ਕਿਹੜੇ ਬੰਨਾਂ ਨੂੰ ਕਰੇਗਾ?
ਜੀ, ਜਿੱਥੋਂ ਬੰਨ੍ਹ ਉਹ ਟੁੱਟ ਰਿਹਾ ਵਾ, ਉਹ ਇੱਧਰ ਤੋਂ ਲੈ ਕੇ ਸਤਲੁਜ ਦੇ ਬੰਨਾਂ ਤੱਕ ਪਹੁੰਚੇਗਾ, ਧੁੱਸੀ ਬੰਨਾਂ ਤੱਕ।
ਹੂੰ।
ਜੇ ਇੱਥੋਂ ਟੁੱਟ ਜਾਂਦਾ ਤੇ ਉਹ ਸੰਗਤ ਨੇ ਬੜੇ ਜ਼ੋਰ ਨਾਲ ਬੰਨ ਕੇ ਬਚਾਇਆ ਹੋਇਆ ਵਾ।
ਹੂੰ। ਤੁਸੀਂ ਸੰਗਤ ਕਹਿ ਰਹੇ ਹੋ, ਪ੍ਰਸ਼ਾਸਨ ਨਹੀਂ ਹੈ?
ਨਹੀਂ, ਪ੍ਰਸ਼ਾਸਨ ਨਹੀਂ, ਸੰਗਤ ਤਾਂ ਕਹਿ ਰਹੇ ਆ ਕਿ ਅਸੀਂ ਆ ਇੱਕ ਦੂਜੇ ਨਾਲ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਆ, ਪ੍ਰਸ਼ਾਸਨ ਇੱਥੇ ਕੋਈ ਨਹੀਂ ਪਹੁੰਚ ਰਿਹਾ ਜੀ।
ਬਿਲਕੁਲ ਨਹੀਂ ਆਇਆ?
ਨਾ ਜੀ ਨਾ।
ਕੋਈ ਮੰਨ ਲਓ ਕਿ ਅਹ, ਕਿ ਭਾਈ ਤੁਹਾਨੂੰ ਸੁਚੇਤ ਕਰਨੀ ਆਇਆ ਹੋਵੇ ਕਿ ਭਾਈ ਕਿ ਪਿੱਛੇ ਪਾਣੀ ਆ ਗਿਆ, ਕੋਈ ਆਪਣੇ ਪ੍ਰਬੰਧ ਕਰ ਲਓ, ਕਿਸੇ ਤਰ੍ਹਾਂ ਕੁਝ ਵੀ ਨਹੀਂ?
ਨਾ ਜੀ, ਇੱਥੇ ਕੋਈ ਇਦਾਂ ਦਾ ਕੋਈ ਨਾ ਹੀ ਸਾਨੂੰ ਦੱਸਦੇ ਆ ਜੀ। ਸਾਨੂੰ ਤਾਂ ਸਮਝ ਲਓ ਕਿ ਗਿਣਦੇ ਹੀ ਨਹੀਂਗੇ ਪ੍ਰਸ਼ਾਸਨ ਕੀ ਅੱਜ ਪੱਕੀਆਂ ਸੜਕਾਂ ਤੱਕ ਹੀ ਆਉਂਦੇ ਆ, ਇੱਧਰ ਕੱਚੇ ਅੱਗੇ ਪੁ- ਪੁੱਛਦੇ ਹੀ ਕੋਈ ਨਹੀਂ ਕਿ ਪਿੰਡ ਕਿੱਦਾਂ ਹੈਗੇ, ਕਿਤੇ ਵੱਸਦੇ, ਕਿ ਕੀ ਬਣਦਾ ਪਿਆ, ਕੋਈ ਨਹੀਂ ਜੀ ਇੱਧਰ ਆਉਂਦਾ।
ਕੋਈ ਦੋ ਚਾਰ ਪਿੰਡ ਜਿਹੜੇ ਮਸ਼ਹੂਰ ਤੁਸੀਂ ਦੱਸ ਸਕਦੇ ਹੋ ਕਿ ਜਿਨ੍ਹਾਂ ਦੇ ਉੱਪਰ ਜੇ ਇਹ ਪਾਣੀ ਜਾਂਦਾ ਤਾਂ ਪ੍ਰਭਾਵਿਤ ਹੋਣਗੇ?
ਜੀ, ਮੇਨ ਤਾਂ ਆਪਣੇ ਆਲੀ ਕਲਾਂ, ਆਲੀ ਖੁਰਦ, ਇੱਧਰ ਭਰਵਾਣਾ, ਸ਼ੇਖ ਮੰਗਾ, ਸਰੂਵਾਲ, ਇਹ ਸਾਰੇ ਪਿੰਡਾਂ ਦੀ ਜਿਹੜੀ ਫਸਲ ਆ ਜੀ ਇਹ ਤਬਾਹ ਹੋ ਗਈ ਜੀ ਇੱਥੋਂ ਬੰਨ ਟੁੱਟ ਗਿਆ ਤਾਂ।
ਠੀਕ ਹੈ। ਅ, ਕਰਨ, ਆਪਾਂ ਥੋੜੇ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਉਦੋਂ ਵੀ ਗੱਲ ਇਹ ਚੱਲਦੀ ਸੀ ਕਿ ਪ੍ਰਸ਼ਾਸਨ ਦੇ, ਅੱਜ ਮੈਂ ਅ, ਤੁਹਾਡੇ ਨਾਲ ਜਦੋਂ ਇੱਥੇ ਪਹੁੰਚਿਆ, ਲੋਕ ਕਹਿੰਦੇ ਜੀ ਕਿ ਪ੍ਰਸ਼ਾਸਨ ਜਿਹੜੇ ਆ ਇੱਥੇ ਨਹੀਂ ਆਇਆ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਧੰਜੂ ਸਾਹਿਬ ਤੁਹਾਡਾ ਧੰਨਵਾਦ ਆ ਕਿ ਜਿਹੜਾ ਤੁਸੀਂ ਮੇਰੀ ਬੇਨਤੀ ਕਬੂਲ ਕੀਤੀ ਤੇ ਮੇਰੇ ਨਾਲ ਇੱਥੇ ਆਉਣ ਦਾ ਮਤਲਬ ਕਿ ਖੇਚਲ ਕੀਤੀ, ਕਿਉਂਕਿ ਇੱਥੋਂ ਤੱਕ ਪਹੁੰਚਣਾ ਹੀ ਇੱਕ ਆਪਣੇ ਆਪ 'ਚ ਇਮਤਿਹਾਨ ਆ। ਕਿ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਿਹੜੀ ਇਹ ਸਾਡੇ ਲੋਕਾਂ ਦੀ ਜੋ ਵੀ ਇਹ ਇਹਨਾਂ ਦੀ ਸੋਚ ਆ, ਜੋ ਇਹਨਾਂ ਲੋਕਾਂ ਦੀ ਜ਼ਿੰਦਗੀ ਆ, ਜਿੱਦਾਂ ਇਹ ਗੁਜ਼ਾਰਾ ਕਰਦੇ ਆ, ਜੇ ਕਿ ਪ੍ਰਸ਼ਾਸਨ ਤੱਕ, ਲੋਕਾਂ ਤੱਕ, ਸਰਕਾਰ ਤੱਕ ਪਹੁੰਚੂਗਾ। ਹੁਣ ਤੁਸੀਂ ਮੇਰੇ ਨਾਲ ਜਦੋਂ ਆਏ, ਆਪਾਂ ਟਰੈਕਟਰ ਟਰਾਲੀ ਲੈ ਕੇ ਆਏ ਆ।
ਬਿਲਕੁਲ।
ਤੇ
ਅ, ਇੱਕ ਚੀਜ਼ ਜਿਹੜੇ ਨਾ ਅ, ਟਰੈਕਟਰ ਦੇ ਸ਼ਾਟਸ, ਮੰਨ ਲਓ ਕਿ ਅਸੀਂ ਤੁਹਾਨੂੰ ਉਹ ਵੀਡੀਓ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਇੱਥੇ ਪਹੁੰਚਣਾ ਪਿਆ, ਕਿਉਂਕਿ ਇਹ ਲੋਕਾਂ ਦੀ ਜਿਹੜੀ ਗੱਲ ਹੈ ਉਹ ਪ੍ਰਸ਼ਾਸਨ ਤੱਕ ਪਹੁੰਚਦੀ ਨਹੀਂ, ਜੇ ਪਹੁੰਚਦੀ ਹੈ ਸ਼ਾਇਦ ਇਗਨੋਰ ਕੀਤੀ ਜਾਂਦੀ ਹੈ। ਲੇਕਿਨ ਹੁਣ ਉਹ ਵੀਡੀਓ ਅਸੀਂ ਤਾਂ ਹੀ ਦਿਖਾਵਾਂਗੇ ਕਿ ਇਹ ਲੋਕ ਜਿਹੜੇ ਆ ਕਿੱਦਾਂ ਦੀ ਇੱਥੇ ਸਟਰਗਲ ਕਰਦੇ ਆ, ਔਰ ਅਗਰ ਜੇ ਕੱਲ੍ਹ ਨੂੰ ਪਾਣੀ ਆਂਦਾ ਜਾਂ ਮੰਨ ਲਓ ਕੋਈ ਇਹੋ ਜਿਹੀ ਅ, ਗੱਲਬਾਤ ਹੁੰਦੀ ਹੈ ਤਾਂ ਕਿੰਨਾ ਨੁਕਸਾਨ ਹੋਣਾ। ਤਾਂ ਅ, ਅੱਗੇ ਕੀ ਕਹਿਣਾ ਚਾਹੋਗੇ?
ਅੱਗੇ ਇਹੋ ਹੀ ਆ ਵੀ ਜਿੱਥੇ ਆਪਾਂ ਹੁਣ ਇਸ ਟਾਈਮ ਪਹੁੰਚੇ ਆ, ਇਹ ਜਗ੍ਹਾ ਫੱਤੇਵਾਲ ਪਿੰਡ ਦੀ ਜ਼ਮੀਨ ਆ ਤੇ ਆਹ ਆਰਜੀ ਬੰਨ੍ਹ ਲੋਕਾਂ ਨੇ ਲਾਇਆ ਇੱਥੇ। ਗਾਮੇ ਵਾਲਾ, ਗੁੱਦੇ ਬਾਕਰ ਕੇ ਪਿੱਛੇ ਰਹਿ ਜਾਂਦਾ, ਮੰਡੀ ਵਾਲ, ਮਤਲਬ ਜਿਹੜੇ ਬੇਚਰਾਗ ਕੁਛ ਪਿੰਡ ਆ। ਤੇ ਇਹ ਜਿਹੜੀ ਆਪਾਂ ਜਗ੍ਹਾ ਤੇ ਖੜੇ ਆ, ਇਹ ਕਾਲੀ ਵਈ ਆ। ਇੱਥੋਂ ਦੋ ਕਿਲੋਮੀਟਰ ਸਤਲੁਜ ਆ, ਠੀਕ ਆ ਜੀ, ਤੇ ਕਿਲੋ ਕੁ ਮੀਟਰ, ਅੱਧਾ ਕਿਲੋਮੀਟਰ ਬਿਆਸ ਆ। ਸਾਨੂੰ ਤਾਂ ਉਹ ਗੱਲ ਆ ਵੀ ਜਿਵੇਂ ਕਦੇ ਬਿਆਸ ਮਾ ਸਤਲੁਜ ਮਾਰ ਦਿੰਦਾ, ਕਦੇ ਵਈ, ਤੇ ਬਿਆਸ ਤਾਂ ਇੱਧਰੋਂ ਚਲੋ ਸਾਡੇ ਨਾਲ ਲੱਗਦਾ, ਇਹ ਤਾਂ ਉਛਲ ਕੇ ਲੋਕਾਂ ਦੀਆਂ ਪੈਲੀਆਂ 'ਚ ਜਿਹੜਾ ਆ ਕੇ ਤਬਾਹੀ ਮਚਾਉਂਦਾ ਹੀ ਮਚਾਉਂਦਾ। ਪਰ ਇੱਥੋਂ ਤੱਕ ਅਜੇ ਤੱਕ ਕਿਸੇ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਪ੍ਰਸ਼ਾਸਨ ਵੱਲੋਂ ਇਹਨਾਂ ਲੋਕਾਂ ਦੀ ਸਾਰ ਨਹੀਂ ਲੈਣ ਆਇਆ। ਜੇਕਰ ਜਿੱਦਾਂ ਤੁਸੀਂ ਇਹ ਦੇਖਿਆ, ਪਹਿਲੋਂ ਗੱਲ ਕੀਤੀ ਆ, ਪਿੱਛੇ ਲੋਕ ਆਪਣੇ ਆਪ ਇਹ ਕੱਢ ਰਹੇ ਆ ਆਪਣੀਆਂ ਮਤਲਬ ਇਹ ਝੋਨੇ ਦੇ ਵਿੱਚੋਂ ਪਾਣੀ, ਉਹ ਆਪਣੇ ਲੈਵਲ ਤੇ ਆ, ਮਤਲਬ ਮੋਟਰਾਂ ਲਾਈਆਂ ਕੁਛ ਵੀ ਜਿਹੜਾ ਉਹ ਨੀਵੇਂ ਥਾਂ ਤੇ ਪਿਆ ਹੋਇਆ ਉਹਨਾਂ ਨੂੰ ਕੱਢ ਰਹੇ ਆ ਵੀ ਦਰਿਆ 'ਚ ਪੈ ਕੇ ਤੇ ਗਾਂਹ ਪਿੱਛੇ ਚਲੇ ਜਾਵੇ। ਜੇ ਉਹ ਆਪ ਨਾ ਕਰਨ ਇੰਨੀ ਕੁ ਖੇਚਲ ਤੇ ਹੁਣ ਤੱਕ ਇਹ ਖਤਮ ਹੋ ਜਾਣਾ ਸੀਗਾ।
ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਚਾਹੇ ਕੋਈ ਵੀ ਜ਼ਿਲ੍ਹਾ ਹੋਵੇ, ਨਵਾਂ ਸ਼ਹਿਰ, ਜਲੰਧਰ, ਕਪੂਰਥਲਾ, ਲੁਧਿਆਣਾ, ਪਟਿਆਲਾ, ਜਿੱਥੇ ਵੀ ਦਰਿਆ ਵਗਦੇ ਆ, ਹਰੇਕ ਨੂੰ ਇੱਕ ਦਰਿਆ ਦੀ ਮਾਰ ਹੈ, ਤੁਹਾਨੂੰ ਦੋ ਦਰਿਆਵਾਂ ਤੇ ਇੱਕ ਵੇਈਂ ਦੀ ਮਾਰ ਹੈ।
ਗੱਲ ਦੱਸਾਂ ਕੀ ਆ ਧੰਜੂ ਸਾਹਿਬ, ਗੱਲ ਫਿਰ ਉੱਥੇ ਹੀ ਆ ਜਾਂਦੀ ਆ, ਕਿਉਂਕਿ ਨਾ ਜਦੋਂ ਆਪਾਂ ਗੱਲ ਕਰਦੇ ਆ ਗੱਲ ਕਰਨੀ ਪੈਂਦੀ ਆ। ਜੇ ਆਪਾਂ ਥੋੜਾ ਜਿਹਾ ਪਿੱਛੇ ਧਿਆਨ ਮਾਰੀਏ, ਜਿਹੜੀ ਆਪਾਂ ਜਗ੍ਹਾ ਤੇ ਖੜੇ ਆ, ਉਦੋਂ ਇਹ ਰਾਣਾ ਜੀ ਨੇ ਇੱਕ ਨਾ ਬੰਨ ਚਪਾੜ ਪਵਾ ਕੇ ਤੇ ਉਹਨੂੰ ਪਾਣੀ ਨੂੰ ਉਹਨਾਂ ਨੇ ਸਾਰਿਆਂ ਨੇ ਇਸ ਜਗ੍ਹਾ ਤੇ ਲਿਆਂਦਾ ਸੀ। ਇਹ ਉਹ ਜਗ੍ਹਾ ਜਿੱਥੇ ਉਦੋਂ ਰਾਣਾ ਜੀ ਵੱਲੋਂ ਤੋੜ ਪਾ ਕਰਕੇ ਤੇ ਇਸ ਜਗ੍ਹਾ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਸੀ। ਤੇ ਮੈਂ ਉਸ ਟਾਈਮ ਵੀ, ਮੇਰਾ ਅੱਜ ਵੀ ਮੀਡੀਆ ਦੇ ਵਿੱਚ ਵੀ, ਆਪਣੇ ਫੇਸਬੁੱਕ ਅਕਾਊਂਟ ਤੇ ਵੀ ਇਹ ਪਿਆ, ਮੈਂ ਉਦੋਂ ਵੀ ਰਾਣਾ ਜੀ ਦਾ ਵੀ ਮੈਂ ਮੈਂ ਕਿਹਾ ਰਾਜਨੀਤੀ ਨਾ ਕਰੋ ਇਹਦੇ ਤੇ, ਕਿਉਂਕਿ ਰਾਜਨੀਤੀ ਹੀ ਇਕੱਲਾ ਆਪਣਾ ਕੰਮ ਨਹੀਂ ਗਾ, ਲੋਕਾਂ ਦੀ ਜਾਨ ਮਾਲ ਦਾ ਆਪਣਾ ਸਭ ਤੋਂ ਪਹਿਲਾ ਕੰਮ ਹੋਣਾ ਚਾਹੀਦਾ। ਉਦੋਂ ਆਹ ਫਸਲਾਂ ਤਬਾਹ ਹੋ ਗਈਆਂ ਸੀਗੀਆਂ ਜਿੱਥੇ ਆਪਾਂ ਖੜੇ ਹੋਏ ਆ, ਕਿਉਂਕਿ ਰਾਣਾ ਜੀ ਨੇ ਉੱਥੋਂ ਬੰਨ ਤੜਵਾਤਾ ਤੇ ਉਹ ਬਾਅਦ ਚ ਬਿਆਸ ਚੋਂ ਆ ਗਿਆ। ਇਸ ਜਗ੍ਹਾ ਤੇ ਪਾਣੀ ਪਹਿਲੋਂ ਹੀ ਤੇ ਪਿੱਛੇ ਉਹਨੇ ਸਾਰੇ ਬੰਨ ਤੋੜਤੇ ਸੀਗੇ। ਤੇ ਜਦੋਂ ਤੋਂ ਅਸੀਂ ਇੱਥੇ ਜਨਮ ਲਿਆ, ਮੇਰੀ ਅੱਜ ਉਮਰ ਆ ਜਿੰਨੀ, ਅਸੀਂ ਤੇ ਅਠਾਸੀ ਵਾਲੇ ਹੜ੍ਹ ਤੋਂ ਲੈ ਕੇ ਹੁਣ ਤੱਕ ਇੱਥੇ ਅਨੇਕਾਂ ਹੀ ਪਾਣੀ ਆਏ ਵੇਖੇ ਆ, ਅਨੇਕਾਂ ਵਾਰੀ ਫਸਲ ਮਰੀ ਆ, ਤੇ ਸਾਡੇ ਲੋਕਾਂ ਨੂੰ ਵੀ ਬਾਹਲਾ ਕੋਈ ਆਸ ਨਹੀਂ ਗੀ ਹੈਗੀ ਇਹਨਾਂ ਪ੍ਰਸ਼ਾਸਨ ਤੇ। ਤੁਸੀਂ ਇਹ ਵੇਖਿਆ ਹੋਣਾ, ਗੱਲ ਵੀ ਕੀਤੀ ਆ ਕਿ ਇਹ ਲੋਕ ਆਪਣੇ ਆਪ ਹੀ ਆਪਣਾ ਕਾਰਜ ਸਵਾਰਦੇ ਆ, ਕਿ ਇੱਥੇ ਸਰਕਾਰ ਨਾਂ ਦਾ ਮੈਨੂੰ ਲੱਗਦਾ ਵੀ ਤੁਸੀਂ ਬੇਸ਼ੱਕ ਇਹਨਾਂ ਨੂੰ ਪੁੱਛਿਓ ਕਿ ਇਹ ਕਿੰਨੇ ਕਿਲੋਮੀਟਰ ਆਲੀ ਕਲਾਂ ਤੋਂ ਥੱਲੇ ਜਿਹੜਾ ਹਰੀਕਿਆਂ ਦਾ ਪੈਂਦਾ ਤੇ ਕੀ ਕੀ ਆ।
ਤੁਸੀਂ ਤੁਸੀਂ ਰਾਣਾ ਦੀ ਗੱਲ ਕੀਤੀ ਕਿ ਰਾਣੇ ਨੇ ਬੰਨ ਤੋੜਤਾ, ਨੁਕਸਾਨ ਹੋਇਆ। ਮੈਂ ਲੋਕਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਕਿ ਉਹ ਤਾਂ ਉਹਨਾਂ ਨੇ ਫਾਇਦਾ ਕੀਤਾ ਸੀ, ਜਿਹੜੀ ਆਬਾਦੀ ਸਾਈਡ ਸੀਗੀ ਨਾ ਉਹ ਉਹ ਬਚਾ ਦਿੱਤੀ ਸੀਗੀ ਕਿ ਜਿੱਧਰ ਆਬਾਦੀ ਆ, ਚਲੋ ਠੀਕ ਆ ਫਸਲਾਂ ਮਰੀਆਂ, ਫਸਲਾਂ ਨੁਕਸਾਨ ਹੋਇਆ, ਲੇਕਿਨ ਉਹ ਫਾਇਦਾ ਕੀਤਾ।
ਪਰ ਗੱਲ ਇਹ ਆ ਨਾ ਕਿ ਮੰਨ ਲਓ ਕਿ ਬਿਜ਼ਨਸਮੈਨ ਆ, ਆਪਾਂ ਰਾਣਾ ਜੀ ਦੀ ਗੱਲ ਹੀ ਕਰਦੇ ਆ, ਹੁਣ ਜੇ ਇਹਦੀ ਫੈਕਟਰੀ ਨੂੰ ਤਬਾਹ ਕਰ ਦਿੱਤਾ ਜਾਵੇ ਰਾਣੇ ਦੀ ਨੂੰ, ਤੇ ਇਹ ਵੀ ਨਾਲ ਤਬਾਹ। ਇਸ ਕਰਕੇ ਜੇ ਸਾਡੀਆਂ ਫਸਲਾਂ ਹੀ ਖਤਮ ਹੋ ਗਈਆਂ ਤੇ ਇਕੱਲੇ ਘਰਾਂ ਨੂੰ ਅਸੀਂ ਕੀ ਕਰਨਾ?
ਘਰਾਂ ਤੋਂ ਪਹਿਲੋਂ ਸਾਨੂੰ ਸਾਡੀ ਫਸਲ ਆ, ਫਸਲ ਹੀ ਆਮਦਨ ਆ, ਕਿਉਂਕਿ ਉਸ ਟਾਈਮ ਠੀਕ ਆ ਉਹ ਉਧਰਲੇ ਬੰਨੇ ਆਬਾਦੀ ਹੈਗੀ ਸੀਗੀ, ਪਰ ਸਾਰਾ ਉਹਨਾਂ ਦਾ ਜੋ ਲ- ਅਹ ਖਰਚਾ ਵਰਚਾ ਜੋ ਉਹਨਾਂ ਦਾ ਪੈਸਾ ਸੀਗਾ ਉਹ ਤਾਂ ਇੱਧਰੋਂ ਹੀ ਆਉਣਾ ਸੀਗਾ। ਉਹ ਉਹਨਾਂ ਨੇ ਤੋੜ ਕੇ ਉਸ ਟਾਈਮ ਚਲੋ ਗੱਲ ਲੰਘ ਗਈ ਆ, ਬੀਤ ਗਈ ਆ ਗੱਲ ਉਹ। ਆਪਾਂ ਹੁਣ ਦੀ ਕਰਦੇ ਹਾਂ, ਹੁਣ ਐਤਕੀ ਕਿਉਂ ਨਹੀਂ? ਐਤਕੀ ਵੇਖ ਲਓ ਤੁਹਾਨੂੰ ਰਾਣਾ ਜੀ ਬਹੁਤ ਘੱਟ ਦਿਸਣਗੇ, ਦਿਸੇ ਹੋਣੇ ਆ। ਇੱਕ ਵਾਰੀ ਆਏ ਆ, ਉੱਥੇ ਦਿੱਤੀ ਆ ਬੇੜੀ, ਉਸ ਤੋਂ ਬਾਅਦ ਆਪਦਾ ਨਾਰਮਲ। ਜਾਂ ਤਾਂ ਇਹ ਐਮਐਲਏ ਬਣ ਜਾਂਦੇ ਆ, ਸਰਕਾਰਾਂ ਬਣ ਜਾਂਦੀਆਂ, ਉਸ ਤੋਂ ਬਾਅਦ ਇਹਨਾਂ ਨੂੰ ਕਿਸੇ ਦੀ ਕੋਈ ਸਾਰ ਲੈਣੀ।
ਲੇਕਿਨ ਜਿੰਨੀ ਅਸੀਂ ਲੋਕਾਂ ਨਾਲ ਗੱਲ ਕੀਤੀ, ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਰਾਣਾ ਨੂੰ ਮਦਦ ਨਹੀਂ ਕੀਤੀ। ਹਾਂ, ਪ੍ਰਸ਼ਾਸਨ ਬਾਰੇ ਜ਼ਰੂਰ ਕਿਹਾ, ਸਰਕਾਰ ਬਾਰੇ ਜ਼ਰੂਰ ਕਿਹਾ, ਲੇਕਿਨ ਹਰੇਕ ਇਹ ਦੇ ਉੱਪਰ ਇਹ ਵਰਡਿੰਗ ਸੀਗੀ ਕਿ ਉਹਨਾਂ ਦੇ ਨਾਲ ਜਿਹੜੇ ਅ, ਰਾਣਾ ਪੂਰੀ ਤਰ੍ਹਾਂ ਤੁਰੇ ਆ।
ਗੱਲ ਨਾ ਗੱਲ ਰਾਣਾ ਉਹਦੇ ਇੰਦਰ ਪ੍ਰਤਾਪ ਕੋਲੇ ਕੋਈ ਜਾਂਦਾ ਤੇ ਉਹ ਅੱਗੋਂ ਕਹਿੰਦਾ ਮੇਰੀ ਕਿਹੜਾ ਸਰਕਾਰ ਆ, ਉਹ ਆਹ ਲਫ਼ਜ਼ ਬੋਲਦਾ। ਹੁਣ ਇਕੱਲੇ ਤੁਰਿਆ, ਹੁਣ ਤੁਹਾਨੂੰ ਮੈਂ ਨਾਲ ਲੈ ਆਂਦਾ, ਮੰਨ ਲਓ ਤੁਸੀਂ ਗੱਡੀ ਦੇ ਵਿੱਚ ਟਰੈਕਟਰ ਟਰਾਲੀਆਂ ਤੇ ਮੇਰੇ ਨਾਲ ਆਏ ਆ, ਤੇ ਇੱਥੇ ਇਹ ਤਾਂ ਨਹੀਂ ਮਤਲਬ ਹੈਗਾ ਕਿ ਆਪਾਂ ਇਹਨਾਂ ਦੀ ਕੋਈ ਕਿ ਸਿਰਫ ਇਹਨਾਂ ਦੀ ਆਵਾਜ਼ ਪਹੁੰਚਾਈ ਆ, ਹਨਾ।
ਹੂੰ।
ਇਦਾਂ ਹੀ ਉਹ ਆ, ਉਹ ਆਉਂਦੇ ਆ, ਉਦੋਂ ਉਹਨੂੰ ਆਪਾਂ ਮਦਦ ਥੋੜਾ ਕਹਿ ਸਕਦੇ ਆ ਕਿ ਮਦਦ ਕੀਤੀ, ਜਾਂ ਤਾਂ ਇਹਨਾਂ ਦਾ ਕੋਈ ਪੱਕਾ ਹੱਲ ਕਰਨ। ਕੋਈ ਕਿੰਨਾ ਚਿਰ ਹੋ ਗਿਆ ਹੁਣ ਰਾਣਾ ਸਾਹਿਬ, ਵੱਡੇ ਰਾਣਾ ਸਾਹਿਬ ਦੀ ਮੈਂ ਦੇਖਦਾ ਪਿਆ ਕੱਲ ਪਰਸੋਂ, ਉਹ ਪਿੱਛੇ ਜਿੱਥੇ ਉਹ ਆਪਣੇ ਬਾਊਪੁਰ ਅਹ, ਜ- ਟੁੱਟਾ ਬੰਨ ਤੇ ਲੋਕ ਲੋਕਾਂ ਦੀ ਫਸਲ ਮਰੀ ਆ, ਉਹ ਕਹਿ ਰਹੇ ਸੀ ਕਿ ਪੱਕਾ ਇਹਦਾ ਹੱਲ। ਇਹ ਅੱਜ ਤੋਂ ਤੇ ਹੈਗੇ ਨਹੀਂ ਸਿਆਸਤ 'ਚ, ਕਿੰਨੇ ਚਿਰ ਤੋਂ ਰਾਣਾ ਜੀ ਇੱਥੋਂ ਐਮਪੀ ਵੀ ਬਣੇ ਆ, ਐਮਐਲਏ ਵੀ ਆ ਕਪੂਰਥਲੇ ਤੋਂ, ਇੱਥੋਂ ਵੀ ਇੰਦਰ ਪ੍ਰਤਾਪ ਆ। ਉਹ ਕਹਿੰਦੇ ਸੀ ਸਾਡੀ ਸਰਕਾਰ ਆਊਗੀ ਤੇ ਅਸੀਂ ਇਹਦਾ ਹੱਲ ਕਰਾਂਗੇ, ਠੀਕ ਆ। ਅੱਗੇ ਕਿਉਂ ਨਹੀਂ ਕੀਤਾ? ਇਹਦਾ ਜਾਂ ਤਾਂ ਕੋਈ ਪੱਕਾ ਹੱਲ ਕਰਨ ਹੋ ਸਕਦਾ। ਹੁਣ ਗੱਲ ਆ ਵੀ ਜਦੋਂ ਮਾਰ
ਇਵੇਂ- ਇਵੇਂ ਤਾਂ ਤੁਹਾਡੀ ਜਿਹੜੀ ਪਾਰਟੀ ਤੁਸੀਂ ਹੈਗੇ, ਉਹਨਾਂ ਦੀ ਸਰਕਾਰ ਵੀ ਬਹੁਤ ਟਾਈਮ ਰਹੀ ਹੈ।
ਬਿਲਕੁਲ, ਮੈਂ ਤਾਂ ਅੱਗੇ ਵੀ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਰਹੀ ਆ, ਪਰ ਸਾਡੇ ਤੋਂ ਵੀ ਉਸ ਟਾਈਮ ਜਿਹੜੇ ਪੁਖਤਾ ਜੋ ਇਹਨਾਂ ਨੂੰ ਪ੍ਰਬੰਧ ਸੀਗੇ ਜਾਂ ਪੁਖਤਾ ਇਹਨਾਂ ਦਾ ਇੰਤਜ਼ਾਮ ਹੋਣਾ ਚਾਹੀ- ਚਾਹੀਦਾ ਨਹੀਂ ਹੋਇਆ। ਪਰ ਉਸ ਟਾਈਮ ਦਾ ਤੁਸੀਂ ਰਿਕਾਰਡ ਜ਼ਰੂਰ ਕਢਾਇਓ, ਦੋ ਹਜ਼ਾਰ ਸੱਤ ਚ ਅਕਾਲੀ ਦਲ ਦੀ ਸਰਕਾਰ ਬਣੀ ਆ, ਸਤਾਰਾਂ ਤੱਕ ਰਹੀ ਆ, ਪਾਣੀ ਦੇਖ ਲਿਓ ਕਿੰਨੇ ਆਏ ਤੇ ਕਿੰਨੀ ਕੁ ਲੋਕਾਂ ਦੀ ਫਸਲ ਮਰੀ ਆ, ਤੇ ਹੁਣ ਸਤਾਰਾਂ ਤੋਂ ਬਾਅਦ ਅੱਜ ਪੱਚੀ ਆ, ਤੇ ਇਹਨੇ ਇਨ- ਇਹਨਾਂ ਪੰਜਾਂ ਸੱਤਾਂ ਅ- ਅੱਠਾਂ ਸਾਲਾਂ ਦੇ ਵਿੱਚ ਲੋਕਾਂ ਦੀ ਕਿੰਨੀ ਫਸਲ ਤਬਾਹ ਹੋਈ ਆ। ਉਸ ਟਾਈਮ ਕੀ ਹੁੰਦਾ ਸੀਗਾ, ਠੀਕ ਆ ਉਹ ਪ੍ਰਬੰਧ ਨਹੀਂ ਹੋਏ, ਇੱਕ ਤਾਂ ਮੁਆਵਜ਼ਾ ਲੋਕਾਂ ਨੂੰ ਪ੍ਰੋਪਰ ਮਿਲਦਾ ਸੀਗਾ ਅਕਾਲੀ ਦਲ ਵਾਲੀ ਸਰਕਾਰ ਦੀ, ਠੀਕ ਆ। ਦੂਸਰਾ ਉਹਨਾਂ ਨੂੰ ਇਹ ਦੂਸਰਾ ਇਹ ਸੀਗਾ ਵੀ ਉਹਨਾਂ ਨੂੰ ਜਦੋਂ ਪਾਣੀ ਉੱਤੋਂ ਛੱਡਦੇ ਸੀਗੇ ਤੇ ਪਾਣੀ ਦਾ ਹਿਸਾਬ ਕਿਤਾਬ ਪਤਾ ਹੁੰਦਾ ਸੀ। ਆਪ ਮੁੱਖ ਮੰਤਰੀ ਸਾਹਿਬ ਜਿਹੜੇ ਸੀਗੇ ਬਾਦਲ ਸਾਹਿਬ, ਉਹ ਉਸ ਉਹਦੀ ਅ, ਮਤਲਬ ਪੂਰੀ ਜਾਣਕਾਰੀ ਰੱਖਦੇ ਸੀ ਕਿ ਉੱਤੋਂ ਡੈਮ ਚੋਂ ਪਾਣੀ ਕਿੰਨਾ ਛੱਡਿਆ ਤੇ ਕਿੰਨਾ ਨਹੀਂ। ਹੁਣ ਧੰਜੂ ਸਾਹਿਬ ਇੱਥੇ ਜੇਕਰ ਆਪਾਂ ਅੱਜ ਦੀ ਗੱਲ ਕਰੀਏ, ਬਿਲਕੁਲ ਲਵਾਰਸਾ ਸਿਸਟਮ ਚੱਲਦਾ, ਬਿਲਕੁਲ ਸ- ਲ- ਲਵਾਰਸ ਸਿਸਟਮ ਚੱਲਦਾ ਪਿਆ।
ਥੋੜ੍ਹੇ- ਹਾਂਜੀ।
ਕਹਾਣੀ ਇਹ ਆ ਵੀ ਜੇਕਰ ਅੱਜ ਵੀ ਪੰਦਰਾਂ ਲੱਖ ਕਿਊਸਕ ਪਾਣੀ ਸਾਡੇ ਖੇਤਾਂ 'ਚ ਹੀ ਤੁਰਿਆ ਫਿਰਦਾ ਜੇ, ਜੇ ਰੋਜ਼ ਦਾ ਲੱਖ ਕਿਊਸਕ ਪਾਣੀ ਵੀ ਇਹ ਛੱਡਣ ਹਰੀਕਿਆਂ ਦਾ ਤੇ ਪੰਦਰਾਂ ਦਿਨ ਲੱਗਣੇ ਅਜੇ।
ਤੇ ਅਜੇ ਬਾਰਿਸ਼ਾਂ ਉੱਤੇ ਹਟਦੀਆਂ ਨਹੀਂ ਗੀਆਂ। ਗੱਲ ਇਹ ਆ ਵੀ ਇੱਧਰ ਧਿਆਨ ਨਹੀਂ ਗਾ ਕਿਸੇ ਦਾ। ਆਪਾਂ ਕੋਈ ਕਿਸੇ ਦੀ ਨਿੰਦਿਆ ਜਾਂ ਕਿਸੇ ਨੂੰ ਕੋਈ ਉਹ ਨਹੀਂ ਗੱਲ ਕਰਦੇ, ਆਪਾਂ ਇਹ ਗੱਲ ਕਰਦੇ ਆ ਵੀ ਇਹਨਾਂ ਲੋਕਾਂ ਦਾ ਆਪਾਂ ਨੂੰ ਖਿਆਲ ਕਰਨਾ ਚਾਹੀਦਾ।
ਹੂੰ।
ਇਹ ਨਹੀਂ ਵੀ ਆਪਾਂ ਕਿਸੇ ਦੀ ਕੋਈ ਨਿੰਦਿਆ ਜਾਂ ਕੋਈ ਇਹ ਆ।
ਚਲੋ ਚਲੋ ਆਪਾਂ ਉਹ ਉਹ ਚੀਜ਼ ਨੂੰ ਪਾਸੇ ਕਰਕੇ ਇਹ ਦੱਸੋ ਮੈਨੂੰ ਕਿ ਇਸ ਟਾਈਮ ਕੀ ਖਤਰਾ ਕਿੰਨਾ ਵਾ, ਕੀ ਖਤਰਾ ਵਾ, ਕਿਹੜੇ ਕਿਹੜੇ ਪਿੰਡਾਂ ਨੂੰ ਆ?
ਇਸ ਟਾਈਮ ਲਗਭਗ ਜਿਹੜਾ ਜਿੱਥੇ ਆਪਾਂ ਖੜੇ ਆ, ਇੱਥੇ ਭਰੋਆਣਾ, ਸ਼ੇਖ ਮੰਗਾ, ਸਰੂ ਵਾਲਾ, ਆਲੂ ਵਾਲਾ, ਆਲੀ ਖੁਰਦ, ਆਲੀ ਕਲਾਂ, ਠੀਕ ਆ, ਬਾਊਪੁਰ ਵਾਲੇ ਤਾਂ ਖਤਮ ਹੋ ਗਏ। ਇੱਧਰਲੇ ਸਾਰੇ ਆ ਜੋ ਵੀ ਹੈਗੇ, ਚੰਨਣ ਵਿੰਡੀ, ਜਿੰਨੇ ਵੀ ਜਿੰਨੇ ਵੀ ਆ ਪਿੰਡ ਆ ਆਪਣੇ ਆ ਫਾਰਮ ਆ ਇੱਧਰ ਆ ਗੁੱਦਿਆਂ ਗੱਦਿਆਂ ਦਾ ਮੰਡੀ, ਬਹੁਤ ਪਿੰਡ ਆ ਜੀ, ਜਿਨ੍ਹਾਂ ਨੂੰ ਜੇਕਰ ਇਹ ਪਾਣੀ ਪਿੱਛੋਂ ਇਹਨਾਂ ਨੇ ਅੱਗੋਂ ਨਾ ਰਿਲੀਜ਼ ਕੀਤਾ ਸਹੀ ਤਰੀਕੇ ਨਾਲ ਤੇ ਜਿਹੜਾ ਏਰੀਆ ਇਹ ਬਚ ਗਿਆ, ਇਹ ਖਤਮ ਹੋ ਜਾਣਾ। ਕਿਉਂਕਿ ਲੋਕ ਆਪਣੇ ਆਪ ਜੋ ਕਰਦੇ ਪਏ ਆ, ਉਹ ਕਿੰਨਾ ਕੁ ਟਾਈਮ ਸੰਭਾਲ ਸਕਦੇ ਆ? ਜਿੰਨੀ ਕੁ ਇਹਨਾਂ ਦੀ ਪੂੰਜੀ ਆ, ਉਸ ਹਿਸਾਬ ਨਾਲ ਲੱਗੇ ਆਉਂਦੇ ਆ। ਨਾ ਇਹਨਾਂ ਨੂੰ ਕਿਸੇ ਨੇ ਕੋਈ ਤੇਲ ਦਿੱਤਾ ਸਰਕਾਰ ਨੇ, ਨਾ ਇਹਨਾਂ ਨੂੰ ਕੋਈ ਪਾਣੀ ਇੱਥੋਂ ਕੱਢਣ ਲਈ ਕਿਸੇ ਤਰ੍ਹਾਂ ਦਾ ਕੋਈ ਤਰੀਕਾ ਵਰਤਿਆ। ਸਿਰਫ ਪਿੱਛੇ ਪੱਕੀ ਸੜਕ ਤੱਕ ਆਉਂਦੇ ਆ, ਉੱਥੋਂ ਵਾਪਸ ਮੁੜ ਜਾਂਦੇ ਆ।
ਚਾਹੀਦਾ ਕੀ ਹੁਣ?
ਇਸ ਟਾਈਮ ਇੱਥੇ ਇਹਨਾਂ ਨੂੰ ਇਹ ਚਾਹੀਦਾ ਸਭ ਤੋਂ ਪਹਿਲਾਂ ਜਿਹੜਾ ਕੰਮ ਆ ਕਿ ਪਾਣੀ ਕਿੰਨਾ ਉੱਪਰੋਂ ਛੱਡ ਰਹੇ ਆ, ਠੀਕ ਆ, ਹਰੀਕਿਆਂ ਤੋਂ ਕਿਹੜੇ ਹਿਸਾਬ ਨਾਲ ਰਿਲੀਜ਼ ਹੁੰਦਾ। ਦੂਸਰਾ, ਜੇਕਰ ਇਹ ਨੀਵੇਂ ਥਾਵਾਂ ਤੇ ਪਾਣੀ ਪੈ ਗਿਆ, ਠੀਕ ਆ, ਇਹਨਾਂ ਨੂੰ ਇਹਨਾਂ ਨੂੰ ਉਹਦੇ ਬਾਰੇ ਮਤਲਬ ਜਿੱਦਾਂ ਲਾ ਲਓ ਪੋਕ ਲਾਈਨਾਂ ਵੱਡੀਆਂ ਜਾਂ ਕੋਈ ਹੋਰ ਕੋਈ ਤੇਲ ਦੀ ਮਦਦ ਆ, ਉਹ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਕੀਤੀ ਜਾਵੇ। ਜਿਵੇਂ ਆਪਣੇ ਆਪ ਇਹ ਆ ਤੇਲ ਪਾ ਕੇ ਤੇ ਇੱਥੋਂ ਇਹਦੇ ਵਿੱਚੋਂ ਜਿਹੜਾ ਪਾਣੀ ਆ ਦੂਜੀ ਸਾਈਡ ਕੱਢਦੇ ਪਏ ਆ। ਨਹੀਂ ਤਾਂ ਅੱਗੇ ਕੀ ਹੁੰਦਾ ਸੀਗਾ, ਅੱਗੇ ਸਰਕਾਰ ਵੱਲੋਂ ਸਾਰੀਆਂ ਚੀਜ਼ਾਂ ਇਹਨਾਂ ਨੂੰ ਮਿਲਦੀਆਂ ਸੀਗੀਆਂ, ਪਰ ਹੁਣ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹ ਇੱਧਰ ਤਾਂ ਆਉਂਦੇ ਹੀ ਨਹੀਂ, ਪਤਾ ਨਹੀਂ ਵੀ ਕੀ ਗੱਲ ਆ ਕੀ ਨਹੀਂ, ਇਹ ਸਮਝੋਂ ਬਾਹਰ ਆ ਗੱਲ ਵੀ ਇੱਧਰ ਆਉਂਦੇ ਕਿਉਂ ਨਹੀਂ ਗੇ, ਲੋਕਾਂ ਦੀ ਸਾਰ ਕਿਉਂ ਨਹੀਂ ਲੈਂਦੇ, ਸਿਰਫ ਉੱਤੋਂ ਸੜਕਾਂ ਤੋਂ ਮੁੜ ਜਾਂਦੇ ਆ।
ਹੂੰ।
ਹਾਂ, ਇੱਥੇ ਹੁਣ ਆਪਾਂ ਜਿੱਥੇ ਖੜੇ ਆ, ਜਾਂ ਮੈਂ ਵਾਅਦੇ ਨਾਲ ਕਹਿਣਾ ਵੀ ਜੇ ਇੱਥੇ ਇੱਕ ਬੰਦਾ ਵੀ ਆਇਆ ਹੋਵੇ ਇਹਨਾਂ ਦਾ ਹੁਣ ਤੱਕ, ਮਹੀਨਾ ਇੱਕੋ ਚੱਲਿਆ ਪਾਣੀ ਵਾਲੇ ਸਿਸਟਮ ਸਾਰੇ ਚੱਲਦੇ ਨੂੰ, ਜੇ ਇੱਕ ਵੀ ਕੋਈ ਬੇਲਦਾਰ ਤੱਕ ਵੀ ਇੱਥੇ ਆਇਆ ਹੋਵੇ, ਚਲੋ ਮਦਦ ਕਰਨੀ ਜਾਂ ਨਹੀਂ ਕਰਨੀ, ਕੋਈ ਆ ਕੇ ਚੈੱਕ ਤਾਂ ਕਰੇ ਇੱਥੇ ਵੀ ਇਹ ਕਿੱਦਾਂ ਇਹ ਕਰ ਰਿਹਾ। ਅੱਗੇ ਆਪਾਂ ਗੱਲ ਕਰਦੇ ਸੀ ਆ ਪਿੱਛੇ ਇਹਨਾਂ ਦਾ ਘਰ ਆ, ਉਹ ਕਹਿੰਦੇ ਵੀ ਜੇ ਅਸੀਂ ਰਾਤ ਨੂੰ ਆਪਦੇ ਪਿੰਡ ਵੀ ਚਲੇ ਜਾਂਦੇ ਨਾ ਤੇ ਸਾਨੂੰ ਮਤਲਬ ਤਿੰਨ ਵਜੇ ਨੀਂਦ ਹੀ ਨਹੀਂ ਆਉਂਦੀ। ਜਦੋਂ ਦੋ ਤਿੰਨ ਵਜੇ ਕਹਿੰਦੇ ਵੀ ਅਸੀਂ ਸੋਚਦੇ ਹਾਂ ਵੀ ਹੁਣ ਵੀ ਝੋਨਾ ਸਾਡਾ ਮਰ ਗਿਆ ਹੋਊਗਾ ਕਿ ਬਚ ਗਿਆ ਹੋਊਗਾ, ਤੇ ਸਵੇਰੇ ਪੰਜ ਵਜਦੇ ਕਹਿੰਦੇ ਸਾਨੂੰ ਫੇਰ ਇੱਥੇ ਆਉਣਾ ਪੈਂਦਾ। ਤੇ ਭਈ ਇਹ ਤੇ ਇਦਾਂ ਦੇ ਰਸਤੇ ਆ, ਇਹ ਤਾਂ ਸਰਕਾਰਾਂ ਨੂੰ ਜਦੋਂ ਇਹ ਫਲੱਡ ਚਲੇ ਜਾਂਦੇ ਆ, ਜਦੋਂ ਬਿਲਕੁਲ ਸਾਫ਼ ਹੋ ਜਾਂਦਾ, ਉਦੋਂ ਇਹਨਾਂ ਬਾਰੇ ਸੋਚ ਕੇ ਤੇ ਇਹਨਾਂ ਦਾ ਸਹੀ ਤਰੀਕੇ ਨਾਲ ਜਿਹੜਾ ਕੋਈ ਹੱਲ ਕੀਤਾ ਜਾਵੇ। ਇਹ ਬੰਨ੍ਹ ਜਿਹੜੇ ਸਤਲੁਜ ਦੇ ਜਾਂ ਬਿਆਸ ਦੇ ਬੰਨ੍ਹ ਜਿਹੜੇ ਕਹਿੰਦੇ ਆਰਜੀ ਲਾਏ, ਇਹਨਾਂ ਬੰਨਾਂ ਨੂੰ ਪੱਕਾ ਕੀਤਾ ਜਾਵੇ ਤੇ ਦਰਿਆ ਦੇ ਵਿੱਚੋਂ ਜਿਹੜੀ ਖਲਾਈ ਆ ਉਹ ਹੋਣੀ ਬਹੁਤ ਜ਼ਰੂਰੀ ਆ। ਕਿਉਂਕਿ ਜੇ ਆਪਾਂ ਇੱਥੋਂ ਦੀ ਗੱਲ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਬਿਆਸ ਦਰਿਆ ਦੀ, ਸਾਡੇ ਨਾ ਪਿੰਡ ਦੇ ਵਿੱਚੋਂ ਕਿਸੇ ਨੇ ਮਤਲਬ ਆਪਦੇ ਘਰ ਲਈ ਗਰੀਬ ਬੰਦਿਆਂ ਨੇ ਕੋਈ ਦੋ ਰੇੜੇ ਚਾਰ ਰੇੜੇ ਰੇਤਾ ਦੀ ਕੱਢ ਲਏ ਕਰਾਂ, ਤੇ ਇਹ ਸੱਜਣ ਸਿੰਘ ਆ ਇੱਥੇ ਸਾਡੇ ਹਲਕਾ ਇੰਚਾਰਜ, ਇਹਨੇ ਉਹਨਾਂ ਨੂੰ ਲੱਖ ਲੱਖ ਰੁਪਈਆ ਜੁਰਮਾਨਾ ਪਵਾਇਆ।
ਇਹ ਤਾਂ ਮਤਲਬ ਤੇ ਜੇ ਉਹੀ ਉਹ ਸਾਡੇ ਲੋਕ ਆ ਇੱਥੋਂ ਦੇ, ਜੇਕਰ ਇਹਨਾਂ ਨੇ ਸਰਕਾਰ ਨੇ ਨਹੀਂ ਕੁਝ ਕਰਨਾ, ਉਹਨਾਂ ਨੂੰ ਹੀ ਦੇ ਦੇਣਾ ਤੇ ਕਹਿ ਦੇਣ ਵੀ ਤੁਸੀਂ ਦਰਿਆ ਸਾਫ਼ ਕਰ ਦਿਓ, ਤੇ ਮੇਰੇ ਹਿਸਾਬ 'ਚ ਲੋਕਾਂ ਨੇ ਹੀ ਕਰ ਦੇਣਾ ਤੇ ਨਾਲੇ ਫਸਲਾਂ।
ਹਾਂ, ਨਾਲੇ ਨਾਲੇ ਜਿਹੜਾ ਸਰਕਾਰ ਦੇ ਫੰਡ ਆ ਉਹ ਬਚ ਜਾਣਗੇ।
ਹਾਂ ਬਿਲਕੁਲ, ਜਿਹੜੇ ਫੰਡ ਆ, ਜਿੰਨਾ ਇਹ ਫੰਡ ਰਿਲੀਜ਼ ਕਰਦੇ ਆ, ਜਿੰਨਾ ਫੰਡ ਇਹਨਾਂ ਨੇ ਰਿਲੀਜ਼ ਕਰਨਾ, ਜੇ ਉਹ ਫੰਡ ਇੱਕ ਵਾਰੀ ਦਾ ਸਹੀ ਤਰੀਕੇ ਨਾਲ ਲੱਗ ਜੇ ਤੇ ਹੜ੍ਹਾਂ ਤੋਂ ਜਿਹੜੀ ਆ ਇਹ ਲੋਕਾਂ ਦੇ ਨੁਕਸਾਨ ਹਰ ਵਾਰੀ ਹੁੰਦੇ, ਉਹਨਾਂ ਤੋਂ ਬਚਾਇਆ ਜਾ ਸਕਦਾ।
ਇਹ ਤਾਂ ਮੇਰੀ ਗੱਲ ਇਹ ਤਾਂ ਮੇਰੀ ਗੱਲ ਜਦੋਂ ਮੈਂ ਬਾਊਪੁਰ ਗਿਆ ਤਾਂ ਉਹ ਵੀ ਲੋਕ ਦੱਸ ਰਹੇ ਸੀਗੇ ਕਿ ਜਿਹੜਾ ਦਰਿਆ ਵਾ, ਤੁਸੀਂ ਕਹਿੰਦੇ ਇਸ ਟਾਈਮ ਚੈੱਕ ਕਰ ਲਓ, ਦਰਿਆ ਦੇ ਵਿੱਚ ਪਾਣੀ ਘੱਟ ਆਊਗਾ, ਟਾਪੂ 'ਚ ਜ਼ਿਆਦਾ ਹੋਣਾ।
ਹਾਂ ਬਿਲਕੁਲ, ਇੱਥੇ ਇਸ ਤਰ੍ਹਾਂ ਇਦੋਂ ਆਪਾਂ ਇੱਥੋਂ ਨਾ ਤਿੰਨ ਕੁ ਕਿਲੋਮੀਟਰ ਅੱਗੇ ਹੈਗਾ ਜਿੱਥੇ ਸਮੇਲ ਹੁੰਦਾ ਵੇਈਂ ਦਾ, ਬਿਆਸ ਦਾ ਤੇ ਸਤਲੁਜ ਦਾ। ਉੱਥੇ ਵੀ ਜਦੋਂ ਤੁਸੀਂ ਉਹ ਪਾਣੀ ਲੈ ਗਿਆ ਨਾ, ਉਦੋਂ ਵੇਖੋ ਉੱਥੇ ਰੇਤਾ ਦੀਦੀ ਆ, ਸਾਈਡ ਤੇ ਪਾਣੀ ਆ। ਜੇਕਰ ਉਹਨੂੰ ਵੀ ਖਲਾਈ ਹੋਵੇ ਪਿੱਛੇ ਬਿਆਸ ਦਰਿਆ 'ਚੋਂ ਵੀ ਖਲਾਈ ਹੁੰਦੀ ਹੋਵੇ, ਹੁਣ ਜ਼ਮੀਨਾਂ ਨਾਲੋਂ ਤਾਂ ਉੱਚਾ ਹੋਇਆ ਪਿਆ ਦਰਿਆ ਤੇ ਸਾਈਡ ਤੇ ਲੋਕਾਂ ਨੇ ਬੰਨ, ਜੇ ਉਹੀ ਨੀਵਾਂ ਹੋਵੇ। ਇਹ ਦੱਸਦੇ ਆ ਜਦੋਂ ਸਾਡੇ ਬਜ਼ੁਰਗ ਹੁੰਦੇ ਸੀਗੇ, ਜਦੋਂ ਅਠਾਸੀ ਵਾਲਾ ਹੜ੍ਹ ਆਇਆ ਜਿਸ ਟਾਈਮ, ਉਦੋਂ ਕਹਿੰਦੇ ਵੀ ਦਰਿਆ ਇੰਨਾ ਨੀਵਾਂ ਹੁੰਦਾ ਸੀ ਵੀ ਕਿਤੋਂ ਡੰਡੀ ਤੋਂ ਉਤਰਨਾ ਪੈਂਦਾ ਸੀ, ਜਿਵੇਂ ਬੰਨ ਤੋਂ ਥੱਲੇ ਉਤਰੀਦਾ। ਤੇ ਅੱਜ ਉਲਟਾ ਹੋ ਗਿਆ ਕੰਮ, ਅੱਜ ਦਰਿਆ ਦੇ ਵਿੱਚ ਮਤਲਬ ਸਾਈਡ ਤੇ ਬੰਨ ਲੱਗੇ ਆ ਤੇ ਦਰਿਆ ਅੱਗੋਂ ਉੱਚਾ ਤੇ ਜ਼ਮੀਨਾਂ ਲੋਕਾਂ ਦੀਆਂ ਨੀਵੀਆਂ। ਮੰਨ ਲਓ ਹੁਣ ਆਪਾਂ ਇੱਥੇ ਹੀ ਖੜੇ ਆ, ਹੁਣ ਵਹੀਂ ਉੱਚੀ ਆ ਤੇ ਆ ਝੋਨੇ ਨੀਵੇਂ ਲੱਗੇ ਆ, ਮਾੜੀ ਜਿਹੀ ਖੁੱਡ ਪੈ ਗਈ ਤੇ ਖਤਮ ਹੋ ਜਾਣਾ।
ਚਲੋ ਚਲੋ ਇੱਕ ਇਹ ਦੱਸਿਓ ਕਿ ਇਸ ਇਲਾਕੇ ਦੇ ਵਿੱਚ ਅਜੇ ਕੋਈ ਫਸਲ ਡੁੱਬੀ ਜਾਂ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਸਰਕਾਰਾਂ ਦਾ ਖਿਆਲ ਹੀ ਨੀਗਾ ਹੈਗਾ ਇੱਧਰ। ਜਿਹੜੇ ਆਲੀ ਕਲਾਂ ਦੇ ਫਸਲਾਂ ਦਰਿਆ, ਹਾਂ ਇਹਦੇ ਵਿੱਚ ਤੁਹਾਨੂੰ ਦੱਸਦਾ ਆਰਜੀ ਬੰਨ ਬਾਊਪੁਰ ਜਦੀਦ ਉਧਰ ਤੇ ਜਿਹੜੀ ਦਹਾਂ ਕੁ ਪਿੰਡਾਂ ਦੀ ਫਸਲ ਆ ਜਿਹੜੀ ਖਰਾਬ ਹੋ ਚੁੱਕੀ ਆ, ਹੋ ਗਈ ਆ।
ਹਾਂਜੀ, ਜਿੱਥੇ ਕਹਿੰਦੇ ਜਿੱਥੇ ਆਰਜੀ ਬੰਨ ਨਹੀਂ ਰਿਹਾ, ਉਹ ਤਾਂ ਹੋ ਗਈ ਹੈ।
ਉਸ ਤੋਂ ਬਾਅਦ ਜਿੱਦਾਂ ਇੱਧਰ ਸਾਡੇ ਆਲੀ ਕਲਾਂ ਦੇ ਦਰਿਆ ਦੇ ਪਰਲੇ ਬੰਨੇ ਗੱਟਾ, ਉੱਥੇ ਝੋਨੇ ਆ ਉਹ ਖਤਮ ਹੋ ਗਏ ਆ, ਪਰਲੇ ਪਾਸੇ ਨੂੰ ਟੁੱਟਾ ਹੈ ਆਰਜੀ ਬੰਨ। ਤੇ ਇੱਧਰ ਨੂੰ ਜੇਕਰ ਇਹ ਇਹ ਨਹੀਂ ਆ, ਮਤਲਬ ਲੋਕ ਹੁਣ ਤੱਕ ਇਹ ਕਰਦੇ ਆ ਆਪਣੀ ਇਹ ਮਤਲਬ ਆਪਣੇ ਆਪ ਹੀ ਆਪਣੀ ਮਦਦ ਕਰਦੇ ਰਹੇ ਆ। ਜੇ ਨਾ ਕਰਦੇ ਤੇ ਫਿਰ ਹੁਣ ਨੂੰ ਆ ਜਿੱਥੇ ਆਪਾਂ ਖੜੇ ਆ ਇਹ ਸਾਰਾ ਇੱਧਰ ਨੂੰ ਏਰੀਆ ਖਤਮ ਹੋ ਜਾਣਾ। ਹਜ਼ਾਰਾਂ ਏਕੜ ਆ, ਇੱਥੇ ਇੱਕ ਪਿੰਡ ਦੀ ਨਹੀਂ, ਇੱਥੇ ਕਈ ਪਿੰਡਾਂ ਦੀ ਜ਼ਮੀਨ ਆ।
ਚਲੋ
ਮਤਲਬ ਸੁਲਤਾਨਪੁਰ ਲੋਧੀ ਦੇ ਇਹਦੇ ਵਿੱਚ ਫਿਰੋਜ਼ਪੁਰ ਏਰੀਏ ਦੇ ਵੀ ਕਈ ਪਿੰਡ ਆ ਜਾਂਦੇ, ਪਰ ਜ਼ਿਆਦਾਤਰ ਜਿਹੜੇ ਆ ਉਹ ਸੁਲਤਾਨਪੁਰ ਦੇ ਆ, ਸੁਲਤਾਨਪੁਰ ਲੋਧੀ ਦੇ। ਤੇ ਇੱਥੋਂ ਦੇ ਜਿਹੜਾ ਕੋਈ ਵੀ ਇਹਨਾਂ ਦੀ ਸਾਰ ਨਹੀਂ ਲੈਂਦਾ। ਮੈਂ ਤਾਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ, ਸਰਕਾਰ ਨੂੰ ਵੀ ਅਪੀਲ ਕਰਦਾ ਤੇ ਇੱਥੋਂ ਦੇ ਐਮ ਐਲ ਏ ਜਿਹੜੇ ਬਣੇ ਆ ਇੰਦਰ ਪ੍ਰਤਾਪ ਰਾਣਾ, ਉਹਨੂੰ ਵੀ ਅਪੀਲ ਕਰਦਾ, ਕਿਉਂਕਿ ਤੇਈ ਵਾਲਾ ਜਿਹੜਾ ਸਿਸਟਮ ਚੱਲਿਆ ਸੀ ਨਾ, ਜਦੋਂ ਤੇਈ ਦੇ ਵਿੱਚ ਚੱਲਿਆ ਸੀਗਾ, ਜਦੋਂ ਇਹਨਾਂ ਨੇ ਇੱਧਰੋਂ ਬੰਨ ਤੋੜਿਆ ਹੋਇਆ ਤੇ ਜਿਹੜਾ ਉਦੋਂ ਡਾਫ ਲੱਗੀ ਸੀ ਨਾ, ਉਹ ਲੋਕਾਂ ਨੂੰ ਇੰਨਾ ਤਬਾਹ ਕਰ ਗਈ ਸੀ। ਇੱਕ ਤਾਂ ਪਾਣੀ ਆਇਆ, ਲੈ ਗਿਆ, ਫਸਲ ਮਰ ਗਈ, ਖਤਮ ਹੋ ਗਿਆ। ਉਦੋਂ ਦਰਿਆ ਨੇ ਆਪਣੀ ਜਿਹੜੀ ਵਿੱਚੋਂ ਰੇਤਾ ਕੱਢ ਕੇ ਲੋਕਾਂ ਦੀਆਂ ਪੈਲੀਆਂ 'ਚ ਪਾਤੀ। ਪਿਛਲੀ ਵਾਰੀ ਤੇ ਲੋਕਾਂ ਦੀ ਨਾ ਕਣਕ ਹੋਈ ਨਾ ਝੋਨਾ ਹੋਇਆ, ਇਸ ਵਾਰੀ ਝੋਨਾ ਹੋਇਆ ਤੇ ਹੁਣ ਫੇਰ ਆ ਕੰਮ ਲੱਗਦਾ ਖਰਾਬ ਹੋ ਜਾਣਾ। ਅਜੇ ਤੱਕ ਉਹ ਲੋਕਾਂ ਦੀਆਂ ਜ਼ਮੀਨਾਂ 'ਚ ਰੇਤਾ ਪਈ ਹੈ ਜਿਹੜੀ ਤੇਈ ਦੇ ਵਿੱਚ ਜੋ ਹੜ੍ਹ ਹੜ੍ਹ ਨੇ ਤਬਾਹੀ ਮਚਾਈ ਸੀ। ਤੇ ਇਹ ਤਾਂ ਧੰਨ ਆ ਸਾਡੇ ਲੋਕ ਵੀ ਜਿਹੜੇ ਇੰਨਾ ਕੁਝ ਬਰਦਾਸ਼ਤ ਕਰੀ ਜਾਂਦੇ ਆ। ਜੇ ਕਿਸੇ ਬਿਜ਼ਨਸਮੈਨ, ਕਿਸੇ ਦੁਕਾਨਦਾਰ ਨੂੰ ਘਾਟਾ ਪੈ ਜੇ ਨਾ, ਤੇ ਉਹ ਮਤਲਬ ਇੱਥੋਂ ਤੱਕ ਕਈ ਆਤਮ ਹੱਤਿਆ ਕਰ ਜਾਂਦੇ ਆ। ਪਰ ਸਾਡੇ ਕਿਸਾਨਾਂ ਦਾ ਮੈਂ ਨਾ ਧੰਨ ਆ, ਇਹਨਾਂ ਦਾ ਦਿਲ ਤੇ ਧੰਨ ਇਹ ਆ ਜਿਹੜੇ ਹਰ ਸਾਲ ਮਤਲਬ ਇਹ ਇੰਨੀ ਤਬਾਹੀ ਹੋਣ ਤੋਂ ਬਾਅਦ ਵੀ ਵੀ ਇਹ ਜਿਉਂਦੇ ਫਿਰਦੇ ਆ।
ਚਲੋ ਸ਼ੁਕਰੀਆ। ਅ, ਦੇਖੋ ਅ, ਅਜੇ ਇਹ ਦੱਸਦੇ ਆ ਕਿ ਜਿਹੜਾ ਇਹ ਇਲਾਕਾ ਵਾ ਬਿਆਸ, ਸਤਲੁਜ ਔਰ ਕਾਲੀ ਵੇਈਂ ਤਿੰਨਾਂ ਦੀ ਮਾਰ ਪੈਂਦੀ ਹੈ। ਉਹ ਕਹਿੰਦੇ ਕਿ ਅਜੇ ਤੱਕ ਸ਼ੁਕਰ ਹੈ ਕਿ ਲੋਕਾਂ ਨੇ ਖੁਦ ਆਪਣੇ ਬੋਰੇ ਲਗਾ ਕੇ ਬੰਨ੍ਹ ਦੀ ਜਿਹੜੀ ਰਖਵਾਲੀ ਕਰਕੇ ਅਜੇ ਤੱਕ ਇਹ ਇਲਾਕੇ ਨੂੰ ਬਚਾਇਆ ਹੋਇਆ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ ਕਿ ਕੋਈ ਇਹਨਾਂ ਦੀ ਪਰਵਾਹ ਨਹੀਂ ਕੀਤੀ ਗਈ ਕਿ ਇੱਥੇ ਕੋਈ ਪਹੁੰਚੇ। ਪਹਿਲਾਂ ਕਹਿੰਦੇ ਬਾਊਪੁਰ ਡੋਬ ਦਿੰਦੇ ਆ, ਉਸ ਤੋਂ ਬਾਅਦ ਇਹ ਇਲਾਕਾ, ਔਰ ਜਦੋਂ ਇਹਦਾ ਕੰਮ ਹੋ ਜਾਂਦਾ ਉਸ ਤੋਂ ਬਾਅਦ ਫਿਰੋਜ਼ਪੁਰ ਵਾਲਾ ਸਾਰਾ ਡੋਬ ਦਿੰਦੇ ਆ। ਅਪੀਲ ਇਹੀ ਕਰਦੇ ਆ ਕਿ ਪ੍ਰਸ਼ਾਸਨ ਦੀ ਹੋਣੀ ਅੱਖ ਖੁੱਲ ਜਵੇ ਤਾਂ ਇਹਨਾਂ ਲੋਕਾਂ ਤੱਕ ਪਹੁੰਚ ਜਵੇ ਤਾਂ ਕਿ ਜਿਹੜਾ ਇਹਨਾਂ ਦਾ ਨੁਕਸਾਨ ਵੀ ਨਾ ਹੋਵੇ।